ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਜੀ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹੁ ਨਾਮ ਕਰ ਆਪਣੇ ਚੇਰੇ, ਦੇਹ ਨਾਮ ਕਰ ਆਪਣੇ ਚੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਬੜ ਭਾਗੇ ਹੋ ਆਪ ਜੋ ਅੱਜ ਗੁਰਦੁਆਰਾ Mastuana Sahib Yuba City U S A ਵਿਖੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖਦਿਆਂ ਅਤੇ ਜੂਨ ਚੁਰਾਸੀ ਦੇ ਘੱਲੂਘਾਰੇ ਨੂੰ ਸਮਰਪਿਤ ਸਮਾਗਮ ਚੱਲ ਰਹੇ ਹਨ। ਕੱਲ੍ਹ ਤੋਂ ਲੈ ਕੇ ਲੜੀਵਾਰ ਸੂਰਜ ਪ੍ਰਕਾਸ਼ ਦੀ ਕਥਾ ਸ਼ੁਰੂ ਹੋਈ ਹੈ। ਸੋ ਭਾਈ, ਅੱਜ ਆਪਾਂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਅੱਠ ਤਰੀਕ ਤੱਕ, ਅੱਠ ਜੂਨ ਤੱਕ ਨਾਲੇ ਤਾਂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਇਤਿਹਾਸ ਵਿੱਚੋਂ ਵਿਚਾਰਾਂ ਸੂਰਜ ਪ੍ਰਕਾਸ਼ ਵਿੱਚੋਂ ਸਾਂਝੀਆਂ ਕਰੀਆਂ ਜਾਇਆ ਕਰਨਗੀਆਂ, ਨਾਲੇ ਜੂਨ ਚੁਰਾਸੀ ਦਾ ਇਤਿਹਾਸ ਆਪ ਨਾਲ ਸਾਂਝਾ ਕੀਤਾ ਜਾਇਆ ਕਰੇਗਾ। ਆਓ ਅੱਜ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਜਿਹੜੇ ਦੋ ਕੀਰਤਨੀਏ ਸਨ, ਭਾਈ ਲੱਧਾ ਪਰਉਪਕਾਰੀ ਸੀ ਜਿਹੜਾ, ਉਸ ਨੇ ਉਹਨਾਂ ਦੀ ਭੁੱਲ ਕਿਵੇਂ ਬਖਸ਼ਵਾਈ, ਜਿਹੜੇ ਸੱਤਾ ਤੇ ਬਲਵੰਡਾ ਗੁਰੂ ਘਰ ਦੇ ਕੀਰਤਨੀਏ ਸਨ। ਕਿਉਂਕਿ ਭਾਈ ਗ੍ਰੰਥੀ ਰਾਗੀ ਸਿੰਘਾਂ ਤੋਂ ਵੀ ਕਈ ਵਾਰ ਭੁੱਲਾਂ ਹੋ ਜਾਂਦੀਆਂ ਨੇ, ਪਰ ਜੇ ਕੋਈ ਭੁੱਲ ਹੋ ਜਾਵੇ, ਗੁਰੂ ਪਾਤਸ਼ਾਹ ਕਹਿੰਦੇ ਸੰਗਤ ਨੂੰ, ਕਮੇਟੀ ਨੂੰ ਬਖਸ਼ ਦੇਣਾ ਚਾਹੀਦਾ ਹੈ, ਇੱਕ ਵਾਰ ਮੌਕਾ ਦੇਣਾ ਚਾਹੀਦਾ ਵੀ ਭਾਈ ਕੋਈ ਗੱਲ ਨਹੀਂ, ਇੱਕ ਵਾਰ ਭੁੱਲ ਹੋ ਗਈ, ਅੱਗੋਂ ਤੋਂ ਨਹੀਂ ਕਰਨੀ। ਆਓ ਅੱਜ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਨੇ ਕਿਵੇਂ ਬਖਸ਼ੇ ਸੱਤਾ ਤੇ ਬਲਵੰਡਾ, ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਇਤਿਹਾਸ ਵਿੱਚੋਂ ਸਰਵਣ ਕਰੋ ਜੀ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਦੋ ਡੂਮ, ਡੂਮ ਕਹਿੰਦੇ ਨੇ ਮਰਾਸੀਆਂ ਨੂੰ, ਦੋ ਮਰਾਸੀ ਸੱਤਾ ਤੇ ਬਲਵੰਡ, ਸੱਤਾ ਤੇ ਬਲਵੰਡਾ ਵੀ ਕਹਿ ਦਿੰਦੇ ਨੇ, ਸੱਤਾ ਤੇ ਬਲਵੰਡ ਵੀ ਕਹਿ ਦਿੰਦੇ ਨੇ। ਰੋਜ਼ਾਨਾ ਸੁਬਾਹ ਸ਼ਾਮ ਕੀਰਤਨ ਕਰਿਆ ਕਰਦੇ ਸਨ। ਇੱਕ ਦਿਨ ਇਹਨਾਂ ਮਰਾਸੀਆਂ ਨੇ ਆਪਣੀ ਭੈਣ ਦੇ ਵਿਆਹ ਵਾਸਤੇ ਗੁਰੂ ਜੀ ਤੋਂ ਮਾਇਆ ਮਾਇਕ ਤੌਰ ਤੇ ਸਹਾਇਤਾ ਮੰਗੀ।
ਗੁਰੂ ਜੀ ਨੇ ਕਿਹਾ, ਕੱਲ੍ਹ ਅੰਮ੍ਰਿਤ ਵੇਲੇ ਦੇ ਕੀਰਤਨ ਦੀ ਜੋ ਭੇਟਾ ਆਵੇ ਉਹ ਸਾਰੀ ਤੁਸੀਂ ਲੈ ਲੈਣੀ। ਐਸੀ ਬਖਸ਼ਿਸ਼ ਹੋਈ, ਐਸੀ ਕਰਾਮਾਤ ਹੋਈ, ਦੇਵਨੇਤ ਉਸ ਦਿਨ ਬਹੁਤ ਥੋੜ੍ਹੀ ਭੇਟਾ ਆਈ। ਕਿਉਂ? ਕਿਉਂਕਿ ਗੁਰੂ ਸਾਹਿਬ ਆਪਣੇ ਸਿੱਖਾਂ ਨੂੰ ਪਰਖ ਰਹੇ ਸੀ ਕਿ ਇਹ ਬਾਣੀ ਨੂੰ ਕੱਲਾ ਪੜ੍ਹਦੇ ਹੀ ਹਨ ਜਾਂ ਬਾਣੀ ਤੇ ਅਮਲ ਵੀ ਕਰਦੇ ਹਨ, ਕਿਉਂਕਿ ਬਾਣੀ ਸਿਖਾਉਂਦੀ ਹੈ ਸਬਰ ਅਤੇ ਸੰਤੋਖ। ਇਹ ਚੀਜ਼ ਦੀ ਪਰਖ ਕਰ ਰਹੇ ਸੀ ਗੁਰੂ ਜੀ। ਤੇ ਜਦੋਂ ਉਸ ਦਿਨ ਮਾਇਆ ਘੱਟ ਆਈ, ਇਹਨਾਂ ਨੇ ਵੇਖਿਆ ਕਿ ਮਾਇਆ ਅੱਜ ਬਹੁਤ ਘੱਟ ਆਈ, ਇਹਦੇ ਨਾਲ ਕੀ ਬਣੂ ਸਾਡਾ? ਵਿਆਹ ਕਰਨਾ ਕੋਈ ਖੇਡ ਥੋੜ੍ਹੀ ਹੈ। ਤੇ ਇਹਨਾਂ ਨੇ ਡੂਮਾਂ ਨੇ, ਇਹਨਾਂ ਨੇ ਮਰਾਸੀਆਂ ਨੇ ਉਹ ਮਾਇਆ ਲੈਣ ਤੋਂ ਨਾ ਕਰ ਦਿੱਤੀ। ਕਿੱਥੇ ਇਹਨਾਂ ਦਾ ਹੱਕ ਬਣਦਾ ਸੀ, ਮਾਇਆ ਨਹੀਂ ਸੀ ਮੰਗਣੀ ਚਾਹੀਦੀ। ਗੁਰੂ ਸਾਹਿਬ ਨੂੰ ਬੇਨਤੀ ਕਰ ਦਿੰਦੇ, ਸਤਿਗੁਰੂ ਜੀ ਤੁਹਾਡੀ ਬੱਚੀ ਹੈ, ਸਾਡੀ ਭੈਣ, ਉਹਦਾ ਵਿਆਹ ਕਰ ਦਿਓ। ਗੁਰੂ ਸਾਹਿਬ ਨੇ ਕਰ ਦੇਣਾ ਸੀ, ਉਹਨਾਂ ਨੂੰ ਕੀ ਵੱਡੀ ਗੱਲ ਸੀ, ਸੰਗਤ ਨੂੰ ਹੁਕਮ ਹੀ ਕਰਨਾ ਸੀ। ਤੇ ਸਾਧ ਸੰਗਤ, ਪਰ ਇਹਨਾਂ ਦੇ ਮਨ ਵਿੱਚ ਸੀ ਮਾਇਆ ਬਹੁਤ ਚੜ੍ਹਦੀ ਹੈ, ਆਪਾਂ ਨੂੰ ਮਾਇਆ ਹੋਰ ਜ਼ਿਆਦਾ ਬਣ ਜੂਗੀ ਵਿਆਹ ਦਾ ਕਰਕੇ। ਸਾਧ ਸੰਗਤ, ਜਿਹੜੀ ਗੁਰੂ ਘਰ ਮਾਇਆ ਚੜ੍ਹਦੀ ਹੈ ਜਾਂ ਕੋਈ ਗ੍ਰੰਥੀ ਸਿੰਘ ਨੂੰ ਦਿੰਦਾ ਹੈ, ਇਹ ਗ੍ਰੰਥੀ ਸਿੰਘ ਨੂੰ ਨਹੀਂ ਦਿੰਦਾ ਜਾਂ ਚੜ੍ਹਾਵਾ ਕੋਈ ਸਾਨੂੰ ਨਹੀਂ ਚੜ੍ਹਾਉਂਦਾ, ਇਹ ਗੁਰੂ ਸਾਹਿਬ ਨੂੰ ਚੜ੍ਹਾਵਾ ਚੜ੍ਹਾਉਂਦਾ ਬੰਦਾ। ਸੇਵਾ ਸਹੀ ਤਰੀਕੇ ਨਾਲ ਲੱਗਦੀ ਰਹੇ ਮਾਇਆ ਤੇ ਵੱਧ ਆਈ ਜਾਂਦੀ ਹੈ, ਜੇ ਸਹੀ ਤਰੀਕੇ ਨਾਲ ਨਾ ਲੱਗੇ ਤਾਂ ਫਿਰ ਮਾਇਆ ਆਉਂਦੀ ਨਹੀਂ। ਤੋ ਇਸ ਤਰ੍ਹਾਂ ਇਹਨਾਂ ਨੇ ਜਦੋਂ ਦੇਖਿਆ ਕਿ ਮਾਇਆ ਬਹੁਤ ਥੋੜ੍ਹੀ ਹੈ, ਇਹਨਾਂ ਨੇ ਨਾ ਕਰ ਦਿੱਤੀ। ਨਾ ਵੀ ਇਸ ਤਰ੍ਹਾਂ ਕਰੀ, ਪੂਰੇ ਨਾਰਾਜ਼ ਹੋ ਗਏ, ਗੁੱਸੇ ਹੋ ਗਏ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਲ। ਕਿਹਾ, ਬੋਲ ਕਬੋਲ ਬੋਲੇ ਗੁਰੂ ਸਾਹਿਬ ਨੂੰ, ਤੁਸੀਂ ਆਪਣੀ ਸੰਗਤ ਨੂੰ ਸਿਖਾ ਦਿੱਤਾ ਕਿ ਅੱਜ ਪੈਸਾ ਨਾ ਚੜ੍ਹਾਇਓ ਤੇ ਤੁਸੀਂ ਸਾਡੀ ਨਿਰਾਦਰੀ ਕੀਤੀ ਹੈ, ਇਸ ਲਈ ਅੱਜ ਤੋਂ ਬਾਅਦ ਕਹਿੰਦੇ ਅਸੀਂ ਕੀਰਤਨ ਹੀ ਨਹੀਂ ਕਰਨਾ, ਕੀਰਤਨ ਕਰਨਾ ਹੀ ਛੱਡ ਦਿੱਤਾ। ਕੀ ਹੋਇਆ? ਘਰੇ ਚਲੇ ਗਏ। ਘਰੇ ਚਲੇ ਗਏ। ਸਤਿਗੁਰਾਂ ਨੇ ਕਿਹਾ, ਭਾਈ ਕੋਈ ਨਹੀਂ, ਉਹਨਾਂ ਨੂੰ ਕਹੋ ਆਓ। ਸਿੱਖਾਂ ਨੂੰ ਭੇਜਿਆ ਕਿ ਉਹਨਾਂ ਨੂੰ ਕਹੋ ਕਿ ਆਓ, ਕੋਈ ਨਹੀਂ, ਕੀਰਤਨ ਕਰੋ, ਆਪਾਂ ਤੁਹਾਡੀ ਜੋ ਵੀ ਤੁਹਾਨੂੰ ਲੋੜ ਹੋਵੇਗੀ ਸਹਾਇਤਾ ਕਰਾਂਗੇ।
ਗੁਰੂ ਜੀ ਨੇ ਸਿੱਖਾਂ ਨੂੰ ਭੇਜਿਆ ਕਿ ਆਓ ਭਾਈ ਕੀਰਤਨ ਕਰੋ, ਪਰ ਉਹ ਗੁੱਸੇ ਦੇ ਭਰੇ ਪੀਤੇ ਭਰੇ ਪਏ ਸਨ। ਉਹਨਾਂ ਨੇ ਸਾਫ਼ ਨਾ ਕਰ ਦਿੱਤੀ, ਕਹਿੰਦੇ ਦੇਖਾਂਗੇ ਸਾਡੇ ਤੋਂ ਬਿਨਾਂ ਕਿਹੜਾ ਕੀਰਤਨ ਕਰੂ ਇੱਥੇ, ਅਸੀਂ ਨਹੀਂ ਆਉਂਦੇ। ਗੁਰੂ ਜੀ ਨੇ ਕਿਹਾ, ਭਾਈ ਅਸੀਂ ਜੋ ਪਰਖ ਕਰਨੀ ਸੀ, ਬਾਣੀ ਡੇਲੀ ਪੜ੍ਹਦੇ ਆ ਕਿ ਇਹਨਾਂ ਦੇ ਮਨ ਵਿੱਚ ਨਿਮਰਤਾ ਆਵੇ, ਪਰ ਨਿਮਰਤਾ ਨਹੀਂ ਆਈ, ਇਹ ਤਾਂ ਹੰਕਾਰੀ ਗਏ। ਕਿਉਂਕਿ ਇਸ ਦਰਬਾਰ ਦੇ ਵਿੱਚ ਜਿਹੜਾ ਚੜ੍ਹ ਕੇ ਆਉਂਦਾ, ਹੰਕਾਰ ਕੇ ਆਉਂਦਾ, ਉਹਨੂੰ ਮਾਰ ਪੈਂਦੀ ਹੈ। ਜਿਹੜਾ ਨੀਵਾਂ ਹੋ ਕੇ ਆਉਂਦਾ ਉਹਨੂੰ ਸਤਿਕਾਰ ਪੈਂਦੀ ਹੈ, ਉਹਦਾ ਸਤਿਕਾਰ ਹੁੰਦਾ। ਇਸ ਲਈ ਕਹਿੰਦੇ ਬੜੇ ਹੰਕਾਰ ਗਏ, ਗੁਰੂ ਘਰ ਨੂੰ ਬੋਲ ਬੋਲ ਬੋਲਦੇ ਨੇ। ਸਿੱਖਾਂ ਨੂੰ ਹੁਕਮ ਕਰ ਦਿੱਤਾ ਕਿ ਇਹਨਾਂ ਨੂੰ ਕੋਈ ਮੂੰਹ ਨਾ ਲਾਵੇ, ਜਿਹੜਾ ਇਹਨਾਂ ਦੀ ਸਿਫਾਰਸ਼ ਕਰੇਗਾ ਉਸ ਦਾ ਮੂੰਹ ਕਾਲਾ ਕਰਕੇ ਅਤੇ ਖੋਤੇ ਉੱਤੇ ਚੜ੍ਹਾ ਕੇ ਨਸਰ ਕੀਤਾ ਜਾਵੇਗਾ, ਉਹਨੂੰ ਇਹ ਸਜ਼ਾ ਦਿੱਤੀ ਜਾਵੇਗੀ। ਜਿਹੜਾ ਇਹਨਾਂ ਦੀ ਸਿਫਾਰਸ਼ ਕਰੇਗਾ ਕਿ ਕਹੇਗਾ ਮਹਾਰਾਜ ਤੁਹਾਡੇ ਸੱਤਾ ਬਲਵੰਡ ਕੀਰਤਨੀਏ ਨੇ, ਇਹਨਾਂ ਨੂੰ ਬਖਸ਼ ਦਿਓ, ਬੱਚਿਆਂ ਤੋਂ ਭੁੱਲ ਹੋਊਗੀ। ਜਿਹੜਾ ਇਹ ਗੱਲ ਆ ਕੇ ਇਹਨਾਂ ਦੀ ਤਰਫਦਾਰੀ ਕਰੇਗਾ ਉਹਨੂੰ ਇਹ ਸਜ਼ਾ ਮਿਲੇਗੀ, ਖੋਤੇ ਤੇ ਚੜ੍ਹਾ ਕੇ ਮੂੰਹ ਕਾਲਾ ਕਰਕੇ ਉਹਦਾ ਜਲੂਸ ਕੱਢਿਆ ਜਾਵੇਗਾ। ਤੇ ਸਾਧ ਸੰਗਤ ਕੀ ਹੋਇਆ, ਕਿਉਂਕਿ ਇੱਕ ਤਾਂ ਉਹਨਾਂ ਸਮਿਆਂ ਵਿੱਚ ਪੈਸਾ ਘੱਟ ਬਣਦਾ ਸੀ, ਇੱਕ ਹਰ ਕੋਲੇ ਕੋਈ ਪੈਸਾ ਬਣਾਉਣ ਦਾ ਸਾਧਨ ਨਹੀਂ ਸੀ। ਇਹਨਾਂ ਕੋਲੇ ਚਲੋ ਕੀਰਤਨ ਜਾਣਦੇ ਸਨ, ਗੁਰੂ ਕੇ ਕੀਰਤਨੀਏ ਭਾਈ ਮਰਦਾਨੇ ਦੀ ਅੰਸ਼ ਵੰਸ਼ ਵਿੱਚੋਂ ਸਨ, ਤਾਂ ਕੀਰਤਨ ਸੁਣ ਕੇ ਸੰਗਤ ਇਹਨਾਂ ਨੂੰ ਗੁਰੂ ਸਾਹਿਬ ਮਾਇਆ ਦੇ ਦਿਆ ਕਰਦੇ ਸਨ। ਪਰ ਹੁਣ ਮਾਇਆ ਆਉਣੋਂ ਬੰਦ ਹੋ ਗਈ। ਜਦੋਂ ਮਾਇਆ ਆਉਣੋਂ ਬੰਦ ਹੋ ਗਈ ਗੁਰਮੁਖ ਪਿਆਰਿਓ, ਘਰ ਦੇ ਵਿੱਚ ਕਾਲ ਪੈ ਗਿਆ, ਭੁੱਖੇ ਮਰਨ ਲੱਗੇ ਬੱਚੇ ਆਪ। ਕੀ ਬਣੇ ਹੁਣ? ਕੋਈ ਅੰਨ ਪਾਣੀ ਦਾ, ਕੋਈ ਲੰਗਰ ਪਾਣੀ ਦਾ ਜਾਂ ਮਾਇਆ ਦਾ ਸਾਧਨ ਸੀ ਤਾਂ ਬੰਦ ਹੋ ਗਿਆ। ਜਦੋਂ ਘਰੇ ਆਉਣੀ ਮਾਇਆ ਬੰਦ ਹੋ ਜਾਵੇ ਤੇ ਘਰ ਚੱਲੂ ਕਿਵੇਂ? ਤੇ ਸਾਧ ਸੰਗਤ ਭੁੱਖ ਨਾਲ ਮਰਨ ਲੱਗੇ, ਬਹੁਤ ਦੁਖੀ ਹੋ ਗਏ। ਆਖਰਕਾਰ ਇਹਨਾਂ ਦੀ ਅਕਲ ਟਿਕਾਣੇ ਆ ਗਈ, ਜਿਹੜਾ ਹੰਕਾਰ ਸੀ ਭੱਜ ਗਿਆ। ਤੁਸੀਂ ਦੇਖੋਗੇ ਜਦੋਂ ਬੰਦਾ ਹੰਕਾਰ ਦਾ ਨਾ, ਜਾਂ ਤਾਂ ਮਾਇਆ ਜ਼ਿਆਦੇ ਆ ਜੇ ਤਾਂ ਹੰਕਾਰ ਦਾ, ਜਾਂ ਹਰਾਮ ਦੀ ਮਾਇਆ ਆ ਜੇ ਉਹ ਤਾਂ ਜ਼ਿਆਦਾ ਹੀ ਹੰਕਾਰ ਜਾਂਦਾ। ਤੇ ਇਸ ਲਈ ਜਦੋਂ ਮਾਇਆ ਮੁੱਕ ਜਾਵੇ ਫਿਰ ਅਕਲ ਟਿਕਾਣੇ ਆ ਜਾਂਦੀ ਹੈ। ਤਾਂ ਜਦੋਂ ਭੁੱਖੇ ਮਰਨ ਲੱਗੇ, ਇਹਨਾਂ ਨੇ ਆਖਿਆ, ਆਓ ਸਿੱਖਾਂ ਕੋਲੇ ਚਲੀਏ, ਹੁਣ ਤਾਂ ਆਪਣੇ ਸਿੱਖ ਹੀ ਸਹਾਰਾ ਨੇ। ਤੇ ਗੁਰੂ ਕੇ ਪਿਆਰਿਓ, ਕੀ ਹੋਇਆ? ਸਿੱਖਾਂ ਕੋਲੇ ਬੜੀਆਂ ਬੇਨਤੀਆਂ ਕੀਤੀਆਂ, ਕਈ ਸਿੱਖਾਂ ਨੂੰ ਕਿਹਾ ਕਿ ਸਾਨੂੰ ਗੁਰੂ ਜੀ ਨਾਲ ਮਿਲਾ ਦਿਓ, ਅਸੀਂ ਭੁੱਲ ਕਰ ਬੈਠੇ, ਸਾਡੀ ਭੁੱਲ ਬਖਸ਼ਵਾ ਦਿਓ। ਪਰ ਗੁਰੂ ਸਾਹਿਬ ਦਾ ਹੁਕਮ ਬੜਾ ਕਰੜਾ ਸੀ, ਜਿਹੜਾ ਇਹਨਾਂ ਦੀ ਤਰਫਦਾਰੀ ਕਰੇਗਾ, ਜਿਹੜਾ ਇਹਨਾਂ ਨੂੰ ਲੈ ਕੇ ਆਵੇਗਾ ਬਖਸ਼ਾਉਣ ਲਈ, ਉਹਨਾਂ ਨਾਲ ਉਹਦਾ ਮੂੰਹ ਕਾਲਾ ਕਰਕੇ ਖੋਤੇ ਤੇ ਚੜਾ ਕੇ ਜਲੂਸ ਕੱਢਿਆ ਜਾਵੇਗਾ। ਹੁਣ ਸਾਰੇ ਡਰਦੇ ਸੀ, ਕੌਣ ਕਹਿੰਦਾ ਵੀ ਮੇਰਾ ਮੂੰਹ ਕਾਲਾ ਹੋਵੇ, ਕੌਣ ਕਹਿੰਦਾ ਮੈਂ ਖੋਤੇ ਤੇ ਚੜ੍ਹਾਂ ਬਿਨਾਂ ਕਸੂਰ ਤੋਂ? ਕੋਈ ਨਹੀਂ ਕਹਿੰਦਾ, ਮੈਂ ਚਾਹੇ ਮੈਂ ਵੀ ਨਹੀਂ ਕਹਿੰਦਾ, ਤੁਸੀਂ ਉਹ ਸਾਰੇ ਤੁਸੀਂ ਨਹੀਂ ਕਹਿ ਸਕਦੇ। ਤੇ ਗੁਰੂ ਪਿਆਰਿਓ, ਕਿਸੇ ਨੇ ਵੀ ਹਾਮੀ ਨਾ ਭਰੀ। ਇਹ ਬੜੇ ਤੰਗ ਹੋ ਕੇ ਲਾਹੌਰ ਭਾਈ ਲੱਧਾ ਜੀ, ਜਿਹਦਾ ਨਾਮ ਬੜਾ ਪਰਉਪਕਾਰੀ ਕਰਕੇ ਪ੍ਰਸਿੱਧ ਸੀ, ਭਾਈ ਲੱਧਾ ਜੀ ਪਾਸ ਚਲੇ ਗਏ। ਉਹਨਾਂ ਨੂੰ ਆਪਣੀ ਸਾਰੀ ਵਿੱਥਿਆ ਦੱਸ ਕੇ ਬੇਨਤੀ ਕੀਤੀ ਕਿ ਭਾਈ ਅਸੀਂ ਭੁੱਲ ਕਰ ਬੈਠੇ, ਆਪ ਪਰਉਪਕਾਰ ਕਰਕੇ ਸਾਨੂੰ ਗੁਰੂ ਜੀ ਤੋਂ ਬਖਸ਼ਵਾ ਦਿਓ, ਸਾਡੀ ਭੁੱਲ ਗੁਰੂ ਜੀ ਮਾਫ ਕਰ ਦੇਣ, ਅਸੀਂ ਕੀਰਤਨ ਸ਼ੁਰੂ ਕਰ ਦੇਵਾਂਗੇ। ਗੁਰੂ ਜੀ ਦੀ ਮਰਜ਼ੀ ਹੈ ਕੁਛ ਦੇਣਾ ਨਾ ਦੇਣਾ, ਮਾਇਆ ਦੇਣੀ ਅੰਨ ਪਾਣੀ ਦੇਣਾ ਦੇਣ ਨਹੀਂ, ਉਹਨਾਂ ਦੀ ਮਰਜ਼ੀ ਆ, ਅਸੀਂ ਜੋ ਸਾਡੀ ਭੁੱਲ ਕਰ ਬੈਠੇ ਉਹਨੂੰ ਬਖਸ਼ਵਾ ਦਿਓ, ਕੀਰਤਨ ਅਸੀਂ ਕਰਾਂਗੇ। ਤੇ ਉਹਨਾਂ ਉੱਤੇ ਤਰਸ ਕਰਕੇ ਦੇਖਿਆ ਕਿ ਗੁਰੂ ਕੇ ਕੀਰਤਨੀਏ ਹਨ। ਜਦੋਂ ਆਪਾਂ ਗੁਰੂ ਕੇ ਕੀਰਤਨੀਆਂ ਨੂੰ ਮਾਇਆ ਭੇਟ ਕਰਦੇ ਹਾਂ ਗੁਰੂ ਕੇ ਪਿਆਰੇ, ਤਾਂ ਹੀ ਕਰਦੇ ਹਾਂ ਕਿ ਗੁਰੂ ਕੇ ਕੀਰਤਨੀਏ ਕੀਰਤਨ ਕਰ ਰਹੇ ਨੇ। ਤੇ ਸਾਧ ਸੰਗਤ, ਤਰਸ ਕਰਕੇ ਭਾਈ ਲੱਧਾ ਜੀ ਨੇ ਕੀ ਕੀਤਾ? ਹੁਣ ਜਿਹੜਾ ਗੁਰੂ ਸਾਹਿਬ ਦਾ ਹੁਕਮ ਆ ਉਹ ਵੀ ਬਜਾਉਣਾ ਹੈ। ਕਿਹਾ ਗੁਰੂ ਸਾਹਿਬ ਨੇ ਕਰੜਾ ਹੁਕਮ ਕੀਤਾ ਕਿ ਖੋਤੇ ਤੇ ਚੜਾ ਕੇ ਮੂੰਹ ਕਾਲਾ ਕਰਕੇ ਜਲੂਸ ਕੱਢਣਾ, ਜਿਹੜਾ ਇਹਨਾਂ ਦੀ ਤਰਫਦਾਰੀ ਕਰੂ। ਜਿਹੜੇ ਸਿੱਖ ਗੁਰੂ ਨੂੰ ਮੰਨਦੇ ਨੇ, ਜਿਹੜੇ ਸਿੱਖ ਨੇ ਮੰਨਦੇ ਸਿੱਖ ਨੇ, ਕਿਉਂਕਿ ਸਿੱਖੀ ਸਿੱਖੀ ਤਿੰਨ ਪ੍ਰਕਾਰ ਦੀ ਹੈ। ਇੱਕ ਤਾਂ ਦੇਖਾ ਦੇਖੀ ਦੀ ਸਿੱਖੀ ਜਿਹੜੀ ਅੱਜ ਚੱਲ ਰਹੀ ਹੈ, ਨੜਿਨਵੇਂ ਪਰਸੈਂਟ, ਇੱਕ ਪਰਸੈਂਟ ਮਨ ਦੀ ਸਿੱਖੀ ਚੱਲਦੀ ਹੈ।
ਇੱਕ ਭੇਖਾ ਭੇਖੀ ਦੀ ਦੇਖ ਦੇਖ ਕੇ ਉਹਨੇ ਚੋਲਾ ਪਾ ਲਿਆ ਜੀ, ਮੈਂ ਚੋਲਾ ਪਾ ਲਿਆ ਗੁਰ ਪੱਗ ਬੰਨ੍ਹ ਲਈ, ਭੇਖਾ ਭੇਖੀ, ਇਹ ਭੇਖ ਦੀ ਹੋ ਗਈ। ਸ਼ਰਧਾ ਦੀ ਸਿੱਖੀ ਬਹੁਤ ਦੂਰ ਹੈ, ਮਨ ਦੀ ਸਿੱਖੀ ਬਹੁਤ ਦੂਰ ਹੈ। ਉਹਨੂੰ ਕਹਿੰਦੇ ਸ਼ਰਧਾ ਦੀ ਸਿੱਖੀ। ਤੀਸਰੀ ਹੈ ਮਨ ਦੀ ਸਿੱਖੀ। ਜਿਹੜਾ ਮਨ ਚੋਂ ਸਿੱਖ ਹੈ ਭਾਈ, ਉਹ ਬਹੁਤ ਔਖਾ ਹੈ ਬਣਨਾ, ਕਿਉਂਕਿ ਜਿਵੇਂ ਗੁਰੂ ਨੂੰ ਗੁਰੂ ਕਹਿਣਾ ਸੌਖਾ, ਗੁਰੂ ਮੰਨਣਾ ਬਹੁਤ ਔਖਾ ਹੈ। ਕਿਉਂ ਗੁਰੂ ਤਾਂ ਫਿਰ ਗੁਰ ਕਹਿਆ ਸਾਕਾਰ ਕਹੂੰਗਾ, ਜੋ ਸਾਨੂੰ ਗੁਰੂ ਕਹਿੰਦਾ ਫਿਰ ਤਾਂ ਸਾਨੂੰ ਕੰਮ ਕਰਨੇ ਪੈਣਗੇ, ਪਰ ਅਸੀਂ ਉਹ ਕਰ ਨਹੀਂ ਸਕਦੇ। ਫਿਰ ਸਿੱਖ ਕਿੱਥੋਂ ਹੋਏ ਸੀ? ਤੇ ਸਾਧ ਸੰਗਤ ਕੀ ਹੋਇਆ, ਹੁਣ ਭਾਈ ਲੱਧਾ ਜੀ ਕਹਿੰਦੇ ਗੁਰੂ ਸਾਹਿਬ ਦਾ ਹੁਕਮ ਹੈ, ਉਹ ਵੀ ਬਜਾਉਣਾ ਹੈ, ਇਹਨਾਂ ਨੂੰ ਬਖਸ਼ਵਾਉਣਾ ਵੀ ਹੈ। ਕੀ ਕਰੀਏ? ਤਰਸ ਕਰਕੇ ਰਹਿਮ ਦੇ ਘਰ ਵਿੱਚ ਆ ਕੇ ਭਾਈ ਲੱਧਾ ਜੀ ਕਹਿੰਦੇ ਵੀ ਆਪਾਂ ਗੁਰੂ ਸਾਹਿਬ ਦੇ ਹੁਕਮ ਦੀ ਪਾਲਣਾ ਵੀ ਕਰਾਂਗੇ, ਇਹਨਾਂ ਨੂੰ ਬਖਸ਼ਾਵਾਂਗੇ ਵੀ। ਗੁਰੂ ਜੀ ਦੀ ਅੱਗੇ ਮਰਜ਼ੀ ਹੈ, ਜੋ ਉਹਨਾਂ ਦਾ ਹੁਕਮ ਹੈ। ਤੇ ਸਾਧ ਸੰਗਤ ਕੀ ਕੀਤਾ, ਉਹੀ ਤਰਕੀਬ ਬਣਾ ਲਈ ਜੋ ਗੁਰੂ ਸਾਹਿਬ ਨੇ ਸਜ਼ਾ ਸੁਣਾਈ ਸੀ। ਗੁਰੂ ਸਾਹਿਬ ਦੇ ਹੁਕਮ ਦੀ ਪਾਲਣਾ ਕਰਨ ਵਾਸਤੇ ਆਪਣੇ ਹੱਥੀਂ ਆਪਣਾ ਮੂੰਹ ਕਾਲਾ ਕਰ ਲਿਆ, ਆਪਣਾ ਮੂੰਹ ਕਾਲਾ ਕਰ ਲਿਆ ਅਤੇ ਖੋਤੇ ਤੇ ਚੜ੍ਹ ਕੇ ਉਹਨਾਂ ਦੇ ਨਾਲ ਗੁਰੂ ਜੀ ਪਾਸ ਗਏ। ਗੁਰੂ ਜੀ ਪਾਸ ਹਾਜ਼ਰ ਹੋ ਕੇ ਜਦ ਭਾਈ ਲੱਧਾ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਇਹਨਾਂ ਨੂੰ ਬਖਸ਼ ਦਿਓ, ਅਸੀਂ ਭੁੱਲਣਹਾਰ ਹਾਂ ਮਹਾਰਾਜ, ਸਾਡੇ ਤੋਂ ਪੈਰ ਪੈਰ ਤੇ ਭੁੱਲਾਂ ਹੁੰਦੀਆਂ ਨੇ। ਸਾਧ ਸੰਗਤ ਅੱਜ ਦਾ ਸਿੱਖ ਪਤਾ ਕਿਹੋ ਜਿਹਾ? ਅੱਜ ਦਾ ਸਿੱਖ ਤਾਂ ਕਹਿੰਦਾ ਮੈਂ ਸਿਆਣਾ ਗਾ, ਅੱਜ ਦਾ ਸਿੱਖ ਤਾਂ ਕਹਿੰਦਾ ਮੈਂ ਸਿਆਣਾ ਗਾ, ਪਰ ਗੁਰੂ ਦਾ ਸਿੱਖ ਜਿਹੜੇ ਪੁਰਾਤਨ ਸਨ ਉਹ ਕਹਿੰਦੇ ਸੀ ਮਹਾਰਾਜ ਅਸੀਂ ਅਸੀਂ ਤਾਂ ਮੂਰਖ ਹਾਂ, ਸਾਨੂੰ ਕੁਝ ਨਹੀਂ ਪਤਾ। ਤੇ ਗੁਰੂ ਜੀ ਦੇ ਪਾਸ ਜਦੋਂ ਚਲੇ ਗਏ, ਕੀ ਹੋਇਆ? ਖੋਤੇ ਤੇ ਚੜ੍ਹੇ ਹੋਏ ਨੇ, ਜੋ ਸਜ਼ਾ ਗੁਰੂ ਜੀ ਨੇ ਸੁਣਾਈ ਹੈ ਉਹ ਪੂਰੀ ਕਰ ਦਿੱਤੀ। ਕੀ ਕੀਤਾ? ਸਾਧ ਸੰਗਤ ਮੂੰਹ ਕਾਲਾ ਕੀਤਾ ਹੋਇਆ। ਹੁਣ ਇਹ ਭਾਈ ਲੱਧਾ ਪਰਉਪਕਾਰੀ, ਇਹ ਗੁਰੂ ਜੀ ਦਾ ਬਹੁਤ ਪਿਆਰਾ ਸਿੱਖ ਸੀ। ਹੁਣ ਜਿਹਦੇ ਨਾਲ ਗੁਰੂ ਦਾ ਜਾਂ ਹੁਣ ਜੇ ਆਪਣਾ ਘਰ ਦੇ ਵਿੱਚ ਕੋਈ ਪਿਆਰਾ ਹੋਵੇ ਬੱਚਾ ਸਭ ਤੋਂ, ਜੇ ਆਪਾਂ ਨੂੰ ਕੋਈ ਹੱਸਦੇ ਉਹਨੂੰ ਗੱਲ ਕਹਿ ਦਈਏ ਉਹ ਪੂਰੀ ਕਰੇ, ਚਾਹੇ ਕਰੜਾ ਹੀ ਕੋਈ ਹੁਕਮ ਹੋਵੇ, ਤਾਂ ਫਿਰ ਆਪਾਂ ਕਹਿੰਦੇ ਆ ਬਈ ਤੈਂ ਇਹ ਕਿਉਂ ਕੀਤਾ, ਤੂੰ ਉਦਾਂ ਹੀ ਆ ਕੇ ਸਾਨੂੰ ਕਹਿ ਦਿੰਦਾ ਸੀ ਤੇਰੀ ਮੰਗ ਪੂਰੀ ਕਰ ਦਿੰਦੇ। ਤੇ ਸਾਧ ਸੰਗਤ ਕੀ ਹੋਇਆ, ਗੁਰੂ ਜੀ ਪਾਸ ਹਾਜ਼ਰ ਹੋ ਗਿਆ, ਮੂੰਹ ਕਾਲਾ ਕੀਤਾ, ਖੋਤੇ ਤੇ ਚੜਿਆ ਹੋਇਆ ਤੇ ਕਿਹਾ, ਮਹਾਰਾਜ, ਇਹ ਜਿਹੜੇ ਭਾਈ ਸੱਤਾ ਤੇ ਬਲਵੰਡ ਹਨ, ਇਹ ਮਹਾਰਾਜ ਆਪਦੇ ਦਰ ਦੇ ਕੀਰਤਨੀਏ ਨੇ। ਇਹਨਾਂ ਤੋਂ ਅਣਜਾਣਪੁਣੇ ਵਿੱਚ ਭੁੱਲ ਹੋ ਗਈ, ਇਹ ਬੱਚੇ ਨੇ, ਇਹਨਾਂ ਨੂੰ ਮਾਫ ਕਰ ਦਿਓ। ਆਪ ਜੀ ਦਾ ਹੁਕਮ ਸੀ ਜਿਹੜਾ ਇਹਨਾਂ ਨੂੰ ਮਾਫੀ ਦਿਵਾਉਣ ਵਾਸਤੇ ਆਵੇ, ਜੋ ਆਪ ਦਾ ਹੁਕਮ ਸੀ ਦਾਸ ਨੇ ਬਜਾ ਦਿੱਤਾ। ਤਾਂ ਗੁਰੂ ਜੀ ਨੇ ਕਿਹਾ, ਨਾ ਬਈ, ਤੂੰ ਏਦਾਂ ਕਿਉਂ ਕਰਨਾ ਸੀ? ਤੂੰ ਉਦਾਂ ਹੀ ਆ ਕੇ ਸਾਨੂੰ ਕਹਿ ਦਿੰਦਾ, ਆਪਾਂ ਵਿਚਾਰ ਕਰ ਲੈਂਦੇ ਬੈਠ ਕੇ। ਤਾਂ ਭਾਈ ਲੱਦਾ ਕਹਿਣ ਲੱਗਿਆ, ਮਹਾਰਾਜ ਸੱਚੇ ਪਾਤਸ਼ਾਹ, ਆਪ ਦੋ ਜਹਾਨ ਦੇ ਵਾਲੀ ਹੋ, ਇਹਨਾਂ ਨੂੰ ਬਖਸ਼ ਦਿਓ। ਇਹ ਬੜੇ ਦੁਖੀ ਹੋ ਕੇ ਮਾਫੀ ਮੰਗਦੇ ਹਨ, ਘਰ ਵਿੱਚ ਕਾਲ ਪੈ ਚੁੱਕਿਆ ਹੈ, ਕਿਤੋਂ ਅੰਨ ਪਾਣੀ ਨਹੀਂ ਆ ਰਿਹਾ, ਕਿਤੋਂ ਪੈਸਾ ਨਹੀਂ ਆ ਰਿਹਾ, ਕਿਉਂਕਿ ਜਿਹੜਾ ਬੰਦਾ ਜਿਹੋ ਜਿਹਾ ਕੰਮ ਕਰੇਗਾ ਉਹੋ ਜਿਹੇ ਨਾਲ ਹੀ ਪੈਸਾ ਆਵੇਗਾ ਨਾ। ਜਦੋਂ ਕੰਮ ਹੀ ਬੰਦ ਹੋ ਗਿਆ ਤਾਂ ਪੈਸਾ ਕਿੱਥੋਂ ਆਵੇਗਾ? ਗੁਰੂ ਜੀ ਨੇ ਕਿਹਾ, ਚੰਗਾ ਲੱਦਾ ਜੀ, ਇਹਨਾਂ ਨੇ ਗੁਰੂ ਘਰ ਦੀ ਬਹੁਤ ਨਿੰਦਾ ਕੀਤੀ ਹੈ, ਬੋਲ ਕਬੋਲ ਬੋਲੇ ਹਨ, ਜਿਹੜੇ ਮੂੰਹ ਨਾਲ ਇਹਨਾਂ ਨੇ ਨਿੰਦਿਆ ਕੀਤੀ, ਬੋਲ ਕਬੋਲ ਬੋਲੇ ਨੇ, ਉਸੇ ਮੂੰਹ ਨਾਲ ਇਹ ਗੁਰੂ ਘਰ ਦੀ ਉਸਤਤੀ ਕਰਨ ਤਾਂ ਬਖਸ਼ੇ ਜਾਣਗੇ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ। ਕਿ ਗੁਰੂ ਸਾਡਾ ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣਹਾਰੇ। ਗੁਰੂ ਸਾਡਾ ਸਦਾ ਹੀ ਬਖਸ਼ਿੰਦਾ ਹੈ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਉਹ ਤਾਂ ਸਦਾ ਹੀ ਬਖਸ਼ਿੰਦਾ ਹੈ। ਭੁੱਲਾਂ ਤਾਂ ਅਸੀਂ ਕਰਦੇ ਹਾਂ, ਉਹ ਤਾਂ ਸਾਨੂੰ ਬਖਸ਼ਦੇ ਰਹਿੰਦਾ। ਅਸੀਂ ਪੈਰ ਪੈਰ ਤੇ ਭੁੱਲਾਂ ਕਰਦੇ ਹਾਂ, ਉਹ ਸਾਨੂੰ ਪੈਰ ਪੈਰ ਤੇ ਬਖਸ਼ਦਾ ਰਹਿੰਦਾ। ਸੋ ਇਸ ਲਈ ਗੁਰੂ ਜੀ ਦੇ ਬਚਨ ਸੁਣ ਕੇ ਸੱਤੇ ਤੇ ਬਲਵੰਡ ਨੇ ਗੁਰੂ ਜੀ ਦੇ ਸਨਮੁਖ ਖੜੇ ਹੋ ਕੇ ਰਾਗ ਰਾਮਕਲੀ ਵਿੱਚ ਇੱਕ ਵਾਰ ਦੁਆਰਾ ਪੰਜਾਂ ਹੀ ਗੁਰੂ ਸਾਹਿਬਾਂ ਦੀ ਉਸਤਤੀ ਗਾਇਨ ਕੀਤੀ, ਜਿਸ ਨੂੰ ਸੁਣ ਕੇ ਗੁਰੂ ਜੀ ਪ੍ਰਸੰਨ ਹੋਏ ਅਤੇ ਇਹਨਾਂ ਨੂੰ ਆਪਣੇ ਦਰਬਾਰ ਵਿੱਚ ਕੀਰਤਨ ਕਰਨ ਦੀ ਆਗਿਆ ਦੇ ਦਿੱਤੀ। ਕਿਹਾ, ਭਾਈ, ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਪਿਛਲੇ ਔਗਣ ਬਖਸ਼ ਲਏ, ਪ੍ਰਭ ਅੱਗੇ ਮਾਫ ਪਾਵੇ। ਤੁਹਾਡੀਆਂ ਪਿਛਲੀਆਂ ਭੁੱਲਾਂ ਮਾਫ ਹੋ ਗਈਆਂ, ਗੁਰੂ ਨਾਨਕ ਦਰਬਾਰ ਨੇ ਕਰ ਦਿੱਤੀਆਂ, ਅੱਗੋਂ ਤੋਂ ਭੁੱਲ ਨਹੀਂ ਕਰਨੀ। ਗੁਰੂ ਘਰ ਤੁਹਾਡੇ ਨਾਲ ਹੈ, ਤੁਹਾਡੇ ਬੱਚਿਆਂ ਦੀਆਂ ਸ਼ਾਦੀਆਂ ਕੀ ਜੋ ਵੀ ਤੁਹਾਨੂੰ ਚਾਹੀਦਾ ਦਊਗਾ ਗੁਰੂ, ਦੇਈ ਜਾਂਦਾ। ਹੁਣ ਅਸੀਂ ਗ੍ਰੰਥੀ ਸਿੰਘ ਆ, ਸਾਨੂੰ ਮਹਾਰਾਜ ਸਾਰਾ ਕੁਝ ਦੇਈ ਜਾਂਦਾ। ਕਈ ਵਾਰ ਐਸਾ ਹੁੰਦਾ ਕੋਈ ਘੱਟ ਆ ਗਿਆ, ਕਿਸੇ ਪਾਸੋਂ ਵੱਧ ਆ ਗਿਆ, ਗੁਰੂ ਦੇਣਾ ਦਿੰਦਾ ਹੀ ਹੈ। ਸੋ ਫਿਰ ਜਿਹੜੀ ਇਹਨਾਂ ਨੇ ਉਸਤਤੀ ਕੀਤੀ ਰਾਮਕਲੀ ਰਾਗ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ ਨੌਂ ਸੌ ਛਿਆਹਠ ਉੱਪਰ ਇਹ ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਸੱਤੈ ਡੂਮ ਆਖੀ ਦੇ ਨਾਮ ਹੇਠ ਦਰਜ ਹੈ। ਇਸ ਤਰ੍ਹਾਂ ਭਾਈ ਲੱਦਾ ਪਰਉਪਕਾਰੀ ਨੇ ਗੁਰੂ ਕੇ ਕੀਰਤਨੀਆਂ ਨੇ ਜੋ ਭੁੱਲ ਕੀਤੀ ਸੀ ਉਹਨਾਂ ਨੂੰ ਬਖਸ਼ਵਾ ਦਿੱਤਾ। ਇਤਨੀ ਕੁ ਸੇਵਾ ਪ੍ਰਵਾਨ ਕਰਨੀ। ਆਓ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਆਉਣ ਵਾਲੇ ਸਮਿਆਂ 'ਚ ਜੂਨ ਚੁਰਾਸੀ ਦਾ ਜਿਹੜਾ ਘੱਲੂਘਾਰਾ ਹੈ ਉਹ ਵੀ ਦਿਵਸ ਮਨਾ ਰਹੇ ਹਾਂ ਆਪਾਂ, ਕਿਉਂਕਿ ਇਹੋ ਅਰਦਾਸ ਕਰਦੀ ਹੈ ਸਮੁੱਚੀ ਮਨੁੱਖਤਾ, ਇਹੋ ਜਿਹਾ ਦਿਨ ਮੁੜ ਕੇ ਨਾ ਕੋਈ ਆਵੇ ਦੁਨੀਆ ਤੇ। ਗੁਰੂ ਮਹਾਰਾਜ ਕਿਰਪਾ ਕਰੇ, ਮਿਹਰਾਂ ਕਰੇ, ਰਹਿਮ ਕਰੇ। ਜੂਨ ਚੁਰਾਸੀ ਵਾਲਾ ਘੱਲੂਘਾਰਾ ਉਸ ਦਿਨ ਵੀ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਪੁਰਬ ਚੱਲ ਰਿਹਾ ਸੀ। ਇਹੋ ਜਿਹਾ ਦਿਨ ਨਾ ਆਵੇ ਜਿਸ ਦਿਨ ਗੁਰੂ ਘਰਾਂ ਦੇ ਵਿੱਚ ਧਾਰਮਿਕ ਸਥਾਨਾਂ ਤੇ ਲਹੂ ਹੀ ਲਹੂ ਸੀ, ਲਾਸ਼ਾਂ ਹੀ ਲਾਸ਼ਾਂ ਸੀ। ਗੁਰਮੁਖ ਪਿਆਰਿਓ, ਜਦੋਂ ਉਹ ਕਹਾਣੀ ਚੇਤੇ ਕਰ ਲੈਂਦੇ ਹਾਂ ਉਸ ਵੇਲੇ ਗੁਰਮੁਖ ਪਿਆਰਿਓ ਅੱਖੀਆਂ ਦੇ ਵਿੱਚੋਂ ਰੋਣ ਆ ਜਾਂਦਾ ਹੈ, ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਉਹ ਦੇਖਿਆ ਨਾ ਮੰਜ਼ਰ, ਉਹ ਸਮਾਂ। ਇੱਕ ਸੇਵਾਦਾਰ ਸੀ ਦੁੱਖ ਨਿਵਾਰਨ ਸਾਹਿਬ ਪਟਿਆਲਾ ਦੇ ਵਿੱਚੋਂ ਮੈਨੂੰ Mastuana sahib ਮਿਲਿਆ। ਉਹ ਕਹਿਣ ਲੱਗਿਆ, ਬਾਬਾ ਜੀ ਉਸ ਵੇਲੇ ਮੈਂ ਡਿਊਟੀ ਤੇ ਸੀ ਦੁੱਖ ਨਿਵਾਰਨ ਸਾਹਿਬ। ਕਹਿੰਦਾ ਮੈਂ ਲਾਸ਼ਾਂ ਦੇ ਵਿੱਚ ਦੀ ਜਦੋਂ ਗਿਆ ਪਾਣੀ ਵਾਂਗੂ ਖੂਨ ਸੀ, ਮੇਰੇ ਪੈਰ ਪਾਣੀ ਵਾਂਗੂ ਲਿਬੜੇ ਹੋਏ ਸੀ। ਇਹੋ ਜਿਹਾ ਸਮਾਂ ਸੀ ਉਹ। ਜੇ ਗੱਲ ਕਰੀਏ ਦਰਬਾਰ ਸਾਹਿਬ ਦੀ ਕਿ ਸੰਤ ਦਰਬਾਰ ਸਾਹਿਬ ਬੈਠੇ ਸੀ, ਜਿਹੜੇ ਹੋਰ ਸੈਂਤੀ ਗੁਰਦੁਆਰਿਆਂ ਤੇ ਅਟੈਕ ਹੋਇਆ ਉਹ ਕਿਉਂ ਹੋਇਆ? ਉੱਥੇ ਤਾਂ ਨਹੀਂ ਬੈਠੇ ਸੀ। ਭਾਰਤ ਸਰਕਾਰ ਸਿੱਖਾਂ ਨੂੰ ਦਬਾਉਣਾ ਚਾਹੁੰਦੀ ਸੀ, ਪਰ ਇਹ ਦਬਦੇ ਨਹੀਂ। ਜਿਵੇਂ ਕਹਿੰਦੇ ਨੇ ਮੀਰ ਮੰਨੂ ਦੀ ਦਾਤਰੀ, ਮੀਰ ਮੰਨੂ ਦੀ ਦਾਤਰੀ, ਜਿਵੇਂ ਉਹ ਗੱਲ ਚੱਲਦੀ ਹੁੰਦੀ ਹੈ ਨਾ ਵੀ ਉਹ ਸਾਨੂੰ ਵੱਢਦਾ ਤੇ ਅਸੀਂ ਰੂਣ ਸਵਾਏ ਹੋਏ। ਜਦੋਂ ਮੀਰ ਮੰਨੂ ਵੱਢਦਾ ਸੀ ਗਲ ਤੇ ਪਤਾ ਨਹੀਂ ਕਿੱਧਰੋਂ ਰੂਣ ਸਵਾਏ ਆਈ ਜਾਂਦੇ ਸੀ ਸਿੱਖ। ਇਸ ਤਰ੍ਹਾਂ ਕੋਈ ਵੀ ਦੁਨੀਆ ਤੇ ਧਰਮ ਚੱਲ ਪਿਆ ਨਾ, ਉਹਨੂੰ ਖਤਮ ਨਹੀਂ ਕੋਈ ਕਰ ਸਕਦਾ। ਹਾਂ, ਡਰਦਾ ਮਾਰਾ ਉਹ ਘਟ ਜਾਂਦਾ ਧਰਮ। ਜਿਵੇਂ ਹਿੰਦੂ ਧਰਮ ਉਦੋਂ ਘੱਟ ਚੱਲਿਆ ਸੀ ਜਦੋਂ ਔਰੰਗਜ਼ੇਬ ਦਾ ਰਾਜ ਸੀ, ਕਿਉਂਕਿ ਜਿਹੜੇ ਹਿੰਦੂ ਸੀ ਉਹ ਵੀ ਇਹੋ ਜਿਹੀ ਦਿੱਖ ਬਣਾਉਣ ਲੱਗ ਗਏ ਸੀ ਕਿ ਅਸੀਂ ਮੁਸਲਮਾਨ ਲੱਗੀਏ ਕਿ ਸਾਨੂੰ ਕੋਈ ਮਾਰ ਨਾ ਦੇਵੇ। ਇਸ ਤਰ੍ਹਾਂ ਭਾਈ ਉਹ ਬੜਾ ਭਿਆਨਕ ਸਮਾਂ ਸੀ। ਇਹੋ ਜਿਹੇ ਸਮਿਆਂ ਤੋਂ ਗੁਰੂ ਆਪ ਬਚਾਵੇ। ਇਤਨੀ ਕੁ ਸੇਵਾ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਆਓ ਰਹਿਰਾਸ ਸਾਹਿਬ ਦੇ ਪਾਠ ਸਰਵਣ ਕਰੋ।